ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਪਹਿਲ ਹੈ ਜਿਹੜੀ ਉਹ ਮਾਲੇਰਕੋਟਲਾ ਦੇ ਸੰਦੌੜ ਦੇ ਅੱਗੇ ਪਿੰਡ ਕੁਠਾਲਾ ਤੋਂ ਸ਼ੁਰੂ ਹੋਈ ਹੈ। ਉੱਥੇ ਜਿਹੜਾ ਇੱਕ ਜਿਹੜੀ ਇਨੀਸ਼ੀਏਟਿਵ ਲਿਆ ਗਿਆ ਕਿ ਪੰਚਾਇਤਾਂ ਵੱਲੋਂ ਇਹ ਮਤੇ ਪਾਏ ਗਏ ਆ ਕਿ ਲਗਭਗ 37, ਐਮਐਲਏ ਸਾਹਿਬ ਨੇ ਦੱਸਿਆ, ਆਪਣੇ ਐਸਐਸਪੀ ਸਾਹਿਬ ਦੱਸਦੇ ਸੀ, 37 ਪੰਚਾਇਤਾਂ ਨੇ ਮਤੇ ਪਾ ਲਏ ਆ ਵੀ ਅਸੀਂ ਜਿਹੜਾ ਨਸ਼ੇ ਵਾਲਿਆਂ ਦਾ ਕੋਈ ਵੀ ਸਾਥ ਨਹੀਂ ਦਿਆਂਗੇ ਤੇ ਨਸ਼ੇ ਦੇ ਵਿਰੁੱਧ ਜੋ ਕਾਰਵਾਈ ਹੋਊਗੀ, ਉਹਦੇ ਵਿੱਚ ਪ੍ਰਸ਼ਾਸਨ ਦਾ ਸਾਥ ਦਿਆਂਗੇ। ਦੋ ਹੀ ਚੀਜ਼ਾਂ ਹੈ, ਜੇ ਅਗਰ ਲੋਕਾਂ ਨੇ ਸੋਚ ਲਿਆ, ਕਿਉਂਕਿ ਬਹੁਤ ਥੋੜ੍ਹੇ ਬੰਦੇ ਆ, ਬਾਹਲੇ ਲੋਕ ਆ ਜਿਹੜੇ ਉਹ ਕੋਈ ਇਹ ਨਹੀਂਗਾ ਵੀ ਪੰਜਾਬੀਆਂ ਨੂੰ ਜਾਣਬੁੱਝ ਕੇ ਬਦਨਾਮ ਵੀ ਕੀਤਾ ਜਾ ਰਿਹਾ ਜਿਹੜੀਆਂ ਕਿ ਵੀ ਇਹ ਨਸ਼ਈ ਆ ਜਾਂ ਨਸ਼ਾ ਕਰਦੇ ਆ। ਕੁਛ ਹਰ ਪਿੰਡ ਦੇ ਵਿੱਚ 8-10 ਜਾਣੇ ਇਹ ਹੋਣੇ ਆ ਜਿਹੜੇ ਵੀ ਨਸ਼ੇ ਤੇ ਲੱਗ ਗਏ ਤੇ ਜਾਂ ਤਿੰਨ ਚਾਰ ਜਾਣੇ ਇਹੋ ਜਿਹੇ ਆ ਜਿਹੜੇ ਕਿ ਉਹ ਆਪਦੇ ਰਾਤੋਂ ਰਾਤ ਅਮੀਰ ਹੋਣ ਦੇ ਚੱਕਰ 'ਚ ਜਿਹੜੇ ਉਹ ਜਵਾਨੀ ਨੂੰ ਬਰਬਾਦ ਕਰ ਰਹੇ ਆ। ਅੱਜ ਵਾਲਾ ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਅੱਜ ਫੈਸਲਾ ਇਹ ਹੋਇਆ, ਇੱਥੋਂ ਸਾਰੇ ਪੰਜਾਬ ਨੂੰ ਸਿੱਖਣ ਦੀ ਲੋੜ ਹੈ ਤੇ ਇੱਥੋਂ ਇੱਕ ਸੁਨੇਹਾ ਜਾਊਗਾ ਕਿ ਜਦੋਂ ਲੋਕ ਫੈਸਲਾ ਕਰ ਲੈਣ, ਜਿਹੜੀ ਇਹ ਸਰਕਾਰ ਪ੍ਰਸ਼ਾਸਨ ਹੈ ਉਹ ਉਹਦੇ ਮੁਕਾਬਲੇ ਉਹਦੀ ਇੱਕ ਕੜੀ ਹੈ। ਜਦੋਂ ਲੋਕਾਂ ਨੇ ਫੈਸਲਾ ਕਰ ਲਿਆ ਵੀ ਮੇਰੇ ਮੁਹੱਲੇ 'ਚ ਵਿਕ ਨਹੀਂ ਸਕਦੀ, ਵੇਚ ਕੇ ਕੋਈ ਦਿਖਾਵੇ ਜਾਂ ਮੇਰੇ ਪਿੰਡ 'ਚ ਕੋਈ ਵੇਚ ਕੇ ਦਿਖਾਵੇ, ਤੇ ਮੈਨੂੰ ਲੱਗਦਾ ਜਿਹੜੇ ਨਸ਼ੇ ਦਾ ਕਾਰੋਬਾਰੀ ਹੈ ਤੇ ਉਹ ਉਸ ਗੱਲ ਨੂੰ ਸਮਝ ਜਾਣਗੇ, ਆਪਣੇ ਸਹੀ ਰਸਤੇ ਤੇ ਆ ਜਾਣਗੇ। ਤੇ ਇਹਦੇ ਨਾਲ ਇੱਕ ਜਿਹੜੀ ਕਾਲਖ ਸਾਡੇ ਪੰਜਾਬੀਆਂ ਦੇ ਮੂੰਹ ਤੇ ਵੀ ਇਹ ਸ਼ਾਇਦ ਨਸ਼ਈ, ਸਾਰਾ ਪੰਜਾਬੀ ਹੀ ਨਸ਼ਈ ਹੈ, ਉਹ ਅਸੀਂ ਦੁਬਾਰਾ ਉਹੀ ਉਹ ਕਰਨਾ ਹੈ ਕਿ ਪੰਜਾਬੀ ਐਵੇਂ ਨਹੀਂ, ਪੰਜਾਬੀ ਤਾਂ ਬਹਾਦਰ ਹੈ, ਪੰਜਾਬੀ ਤਾਂ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਕੰਮ ਆਉਂਦੇ ਆ, ਪੰਜਾਬੀ ਤਾਂ ਡਿੱਗੇ ਨੂੰ ਉਠਾਉਂਦੇ ਆ, ਪੰਜਾਬੀ ਚੜ੍ਹਦੀ ਕਲਾ ਵਾਲੇ ਆ, ਪੰਜਾਬੀ ਮਾਣ ਮੱਤੇ ਆ, ਪੰਜਾਬੀ ਬਹਾਦਰ ਹੈ। ਇਹ ਸੁਨੇਹਾ ਅੱਜ ਇੱਥੋਂ ਜਾਊਗਾ ਤੇ ਮੈਨੂੰ ਉਮੀਦ ਹੈ ਕਿ ਇਹਦੇ ਚੰਗੇ ਨਤੀਜੇ।
ਲੱਗਦਾ ਸਰ, ਆਉਣ ਵਾਲੇ ਦਿਨਾਂ 'ਚ ਕਲੰਕ ਵੀ ਧੋਤਾ ਜਾਏਗਾ ਜਿਹੜਾ ਲਗਾਤਾਰ ਵਿਰੋਧੀ ਲਾਉਂਦੇ ਰਹੇ?
ਨਹੀਂ, ਨਹੀਂ, ਦੇਖੋ, ਇਹਦੇ ਵਿੱਚ ਨਾ ਜੀ ਹਮੇਸ਼ਾ ਹੀ ਜਿਹੜਾ ਜੁਰਮ ਹੈ, ਇਹ ਰਾਮ ਰਾਜ ਦੇ ਟਾਈਮ ਤੋਂ ਵੀ ਉਹ ਜੁਰਮ ਤਾਂ ਉਦੋਂ ਵੀ ਚੱਲਦਾ ਸੀ। ਉਦੋਂ ਸੀਤਾ ਮਾਤਾ ਨੂੰ ਜਿਹਦੇ ਉਹਦੇ 'ਚ ਉਹ ਜੁਰਮ ਹੀ ਹੋਇਆ ਸੀ ਵੀ ਉਹ ਲੈ ਕੇ ਸੀ। ਜਿਹੜਾ ਕ੍ਰਾਈਮ ਕਦੇ ਵੀ ਰੁਕਦਾ ਨਹੀਂ। ਕ੍ਰਾਈਮ ਰਾਮ ਰਾਜ ਦੇ ਟਾਈਮ ਉਦੋਂ ਜਦੋਂ ਆਪਾਂ ਕਹਿੰਦੇ ਵੀ ਰਾਮ ਰਾਜ ਸੀ, ਉਦੋਂ ਵੀ ਨਹੀਂ ਰੁਕਿਆ ਸੀ। ਗੱਲ ਇਹ ਹੁੰਦੀ ਹੈ ਵੀ ਪਹਿਰਾ ਕਿੰਨਾ ਸਖਤ ਹੈ ਤੁਹਾਡਾ, ਪ੍ਰਸ਼ਾਸਨ ਜਿਹੜਾ ਹੈ ਉਹ ਕਿੰਨਾ ਚੁਸਤ ਦਰੁਸਤ ਹੈ ਤੇ ਲੋਕਾਂ ਦਾ ਸਹਿਯੋਗ ਕਿਵੇਂ ਹੈ। ਜਦੋਂ ਲੋਕਾਂ ਦਾ ਸਹਿਯੋਗ ਹੋਵੇ, ਪ੍ਰਸ਼ਾਸਨ ਚੁਸਤ ਦਰੁਸਤ ਹੋਵੇ, ਨਾਲ ਲੋਕਾਂ ਦਾ ਮਾੜੇ ਅਨਸਰਾਂ ਤੇ ਵੀ ਨਿਗਾਹ ਹੋਵੇ ਤੇ ਪ੍ਰਸ਼ਾਸਨ ਤੇ ਵੀ ਪਹਿਰਾ ਹੋਵੇ ਵੀ ਰਾਹ ਤੋਂ ਭਟਕ ਨਾ ਜਾਇਓ, ਤੇ ਮੈਨੂੰ ਲੱਗਦਾ ਵੀ ਪੱਕਾ 100% ਇਹ ਕੋਈ ਉਮੀਦ ਵਾਲੀ ਗੱਲ ਨਹੀਂ, 100% ਹੀ ਆਪਾਂ ਉਵੇਂ ਹੀ ਦੁਬਾਰਾ ਜਿਹੜੀ ਉਹ ਹੈ ਤਾਂ ਥੋੜ੍ਹੀ ਜਿਹੀ ਪ੍ਰੋਬਲਮ ਹੈ, ਬਿਲਕੁਲ ਮਾਈਨਰ ਪ੍ਰੋਬਲਮ ਨੂੰ ਵਧਾ ਚੜ੍ਹਾ ਕੇ ਉਹ ਦੱਸਿਆ ਗਿਆ। ਤੇ ਇਹ ਵੀ ਥੋੜ੍ਹੇ ਚਿਰ ਨੂੰ ਲੋਕ ਗੱਲਾਂ ਕਰਨਗੇ ਵੀ ਇੱਥੇ ਹੁੰਦਾ ਸੀ ਜੀ, ਇਸ ਪਿੰਡ ਦੇ ਵਿੱਚ ਨਸ਼ਈ ਸੁਣੀਦਾ ਸੀ, ਹੁਣ ਤਾਂ ਪਿੰਡ ਸਾਫ਼ ਆ, ਖੇਡਾਂ ਨੂੰ ਲੱਗੇ ਵੇ ਆ, ਤਰੱਕੀ ਵਾਲੇ ਪਾਸੇ।
ਕਿਆ ਬਾਤ ਹੈ, ਧੰਨਵਾਦ।
ਮਾਲੇਰਕੋਟਲਾ ਹਲਕਾ ਉਹ ਹਲਕਾ ਹੈ ਜਿੱਥੇ ਅੱਜ ਮਾਲੇਰਕੋਟਲਾ ਹਲਕੇ ਦੀਆਂ 37 ਪੰਚਾਇਤਾਂ ਨੇ ਇਹ ਮਤੇ ਪਾਏ ਨੇ ਕਿ ਅਸੀਂ ਜਿਹੜੇ ਵੀ ਨਸ਼ੇ ਦੇ ਤਸਕਰ ਹਨ, ਜਿਹੜੇ ਨਸ਼ਾ ਵੇਚਦੇ ਹਨ, ਉਹਨਾਂ ਦੇ ਖਿਲਾਫ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦੇ ਸਬੰਧ 'ਚ ਅਸੀਂ ਉਹਨਾਂ ਦੀ ਜ਼ਮਾਨਤ ਦੇ ਸਬੰਧ 'ਚ ਬਿਲਕੁਲ ਵੀ ਨਹੀਂ ਜਾਵਾਂਗੇ। ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਰਕਾਰ ਨੂੰ ਪੂਰਾ ਸਹਿਯੋਗ ਦੇਵਾਂਗੇ ਤਾਂ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਜਿਹੜਾ ਹੈ ਉਹ ਬਿਲਕੁਲ ਖਤਮ ਕਰ ਸਕੀਏ ਔਰ ਸਾਡੀ ਨੌਜਵਾਨੀ ਨੂੰ ਜਿਹੜੀ ਨਸ਼ਿਆਂ ਦੇ ਦਲਦਲ ਵਿੱਚ ਫਸ ਕੇ ਆਪਣੀ ਜੀਵਨ ਲੀਲਾ ਤਬਾਹ ਕਰ ਰਹੀ ਹੈ, ਖਤਮ ਕਰ ਰਹੀ ਹੈ, ਉਹਨੂੰ ਮੁੜ ਅਸੀਂ ਖੇਡਾਂ ਨਾਲ ਜੋੜ ਕੇ ਆਪਣੀ ਸਿਹਤ ਸੰਭਾਲ ਦਾ ਉਹਨਾਂ ਨੂੰ ਅਸੀਂ ਵੱਲ ਲਾ ਸਕੀਏ ਔਰ ਪੰਜਾਬ ਨੂੰ ਇੱਕ ਵਾਰ ਫੇਰ ਅਸੀਂ ਹੱਸਦਾ, ਵਸਦਾ, ਖੇਡਦਾ, ਪੜ੍ਹਦਾ ਪੰਜਾਬ ਬਣਾ ਸਕੀਏ।
ਹਾਂਜੀ ਚੇਅਰਮੈਨ ਸਾਹਿਬ, ਅੱਜ ਪਿੰਡ ਕੁਠਾਲਾ ਵਿਖੇ DIG ਸਾਹਿਬ ਸਿੱਧੂ ਸਾਹਿਬ ਪਹੁੰਚੇ ਨੇ, ਇਹਦੇ ਬਾਰੇ ਦੱਸੋ।
ਇਹ ਪਿੰਡ ਕੁਠਾਲਾ ਵਿਖੇ ਜੋ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਇਸ ਦੌਰਾਨ ਸਾਡੇ ਹਲਕੇ ਦੀਆਂ ਸਮੂਹ ਪੰਚਾਇਤਾਂ ਜੋ ਪਿੰਡ ਕੁਠਾਲਾ ਵਿਖੇ ਪਹੁੰਚੀਆਂ, ਉਹਨਾਂ ਵੱਲੋਂ ਇੱਕ ਸਮੂਹਿਕ ਸਹਿਮਤੀ ਪੱਤਰ, ਜੋ ਕਿ ਸਹਿਮਤੀ ਜਤਾਈ ਗਈ ਹੈ ਪ੍ਰਸ਼ਾਸਨ ਨੂੰ ਵੀ ਅਸੀਂ ਵੀ ਕਿਸੇ ਨਸ਼ੇ ਵੇਚਣ ਵਾਲੇ ਦੇ ਹੱਕ ਵਿੱਚ ਨਾ ਉਹਨਾਂ ਦੀ ਕੋਈ ਗਵਾਹੀ ਦੇਵਾਂਗੇ, ਨਾ ਉਹਨਾਂ ਦੀ ਕੋਈ ਜ਼ਮਾਨਤ ਕਰਾਵਾਂਗੇ। ਸੋ ਸਾਰੇ ਮਤਲਬ 37 ਦੇ ਕਰੀਬ ਪੰਚਾਇਤਾਂ ਇੱਥੇ ਪਹੁੰਚੀਆਂ ਸੀ, ਜਿਨ੍ਹਾਂ ਨੇ ਇਹ ਮਤਲਬ ਸਹਿਮਤੀ ਮਤਾ ਦਿੱਤਾ ਵੀ ਅਸੀਂ ਪੂਰਨ ਤੌਰ ਤੇ ਪ੍ਰਸ਼ਾਸਨ ਦਾ ਸਮਰਥਨ ਕਰਾਂਗੇ ਜੀ ਨਸ਼ਿਆਂ ਦੇ ਖਿਲਾਫ।
ਤੁਸੀਂ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ, ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ ਪੀੜ੍ਹੀ ਨਸ਼ਾ ਕਰਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਿੰਡਾਂ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨਸ਼ਿਆਂ ਤੋਂ ਦੂਰ ਰਿਹਾ ਜਾਵੇ ਜੀ। ਇਹ ਇੱਕ ਕੋਹੜ ਆ ਜਿਹੜਾ ਲੱਗ ਜਾਂਦਾ, ਇਹ ਹਟਦਾ ਨਹੀਂ ਫਿਰ। ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਵੀ ਖੇਡਾਂ ਵੱਲ ਜਾਓ ਤੇ ਅਸੀਂ ਖੁਦ ਵੀ ਮੁਹੱਈਆ ਕਰਦੇ ਹਾਂ ਪਿੰਡ ਦੇ ਵਿੱਚ ਜਗ੍ਹਾ ਜਗ੍ਹਾ ਮੁੰਡੇ ਕਿੰਨੇ ਵੀ ਨੇ, ਉਹਨਾਂ ਨੂੰ ਸਮਝਾਉਂਦੇ ਹਾਂ, ਗਰਾਊਂਡਾਂ ਦੇ ਨਾਲ ਜੋੜਦੇ ਹਾਂ। ਅਸੀਂ ਆਪਣੇ ਪਿੰਡ ਦੇ ਵਿੱਚ ਹਾਕੀ ਦੀ ਗਰਾਊਂਡ ਤਿਆਰ ਕਰਾ ਰਹੇ ਹਾਂ, ਟਰਫ ਲਵਾ ਰਹੇ ਹਾਂ, ਹੋਰ ਕ੍ਰਿਕਟ ਦਾ ਗਰਾਊਂਡ, ਮਤਲਬ ਇੱਕ ਦੋ ਵਾਲੀਬਾਲ ਦੇ ਗਰਾਊਂਡ ਵੀ ਸਾਡੇ ਬਣਾਏ ਨੇ, ਨਵੇਂ ਵੀ ਬਣ ਰਹੇ ਨੇ। ਇਸ ਤਰ੍ਹਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਜਾ ਕੇ ਬੱਚਿਆਂ ਨੂੰ ਇਹ ਦੱਸਿਆ ਜਾਂਦਾ ਵੀ ਤੁਸੀਂ ਇਹਨਾਂ ਨਸ਼ਿਆਂ ਦੇ ਦਲਦਲ ਤੋਂ ਦੂਰ ਹੀ ਰਹਿਣਾ। ਇਹ ਨਸ਼ੇੜੀਆਂ ਨੂੰ ਮਤਲਬ ਜਿਹੜੇ ਤਾਂ ਲੱਗ ਚੁੱਕੇ ਨੇ, ਉਹਨਾਂ ਤਾਂ ਰੀ ਐਡਿਕਸ਼ਨ ਸੈਂਟਰਾਂ 'ਚ ਭੇਜ ਕੇ ਮਤਲਬ ਉਹਨਾਂ ਦਾ ਸਹੀ ਇਲਾਜ ਕਰਵਾਇਆ ਜਾਵੇ ਅਤੇ ਮਤਲਬ ਜਿਹੜੇ ਨਵੇਂ ਮੁੰਡੇ ਨੇ ਇਹ ਇਸ ਨਸ਼ੇ ਦੀ ਦਲਦਲ ਤੋਂ ਦੂਰ ਹੀ ਰਹਿਣ।
ਅੱਜ ਪਹੁੰਚੇ ਹੋ ਪਿੰਡ ਕੁਠਾਲਾ ਵਿਖੇ।
ਅਸੀਂ ਜੀ ਵਿਸ਼ੇਸ਼ ਤੌਰ ਤੇ ਸਾਡੇ ਚੇਅਰਮੈਨ ਸਾਹਿਬ ਕਰਮਜੀਤ ਸਿੰਘ ਕੁਠਾਲਾ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਪੂਰੇ ਇਲਾਕੇ ਦੀਆਂ ਪੰਚਾਇਤਾਂ, ਜੋ ਕਿ ਲਗਭਗ 37 ਤੋਂ ਵੱਧ ਪੰਚਾਇਤ ਸਰਪੰਚ ਸਾਹਿਬਾਨ ਆਪਣੀ ਟੀਮਾਂ ਦੇ ਨਾਲ ਪਹੁੰਚੇ ਨੇ। ਸਾਡੇ ਪਟਿਆਲਾ ਰੇਂਜ ਦੇ DIG ਸਾਹਿਬ ਮਨਜੀਤ ਸਿੱਧੂ ਸਾਹਿਬ ਜੀ ਪਹੁੰਚੇ ਨੇ। ਇਹ ਸਾਰਿਆਂ ਦਾ ਮਕਸਦ ਪਹੁੰਚਣ ਦਾ ਇੱਥੇ ਇੱਕ ਆ ਵੀ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰੀਏ, ਪੰਜਾਬ ਨੂੰ ਖੁਸ਼ਹਾਲ ਬਣਾਈਏ। ਇਹ ਸਾਡੀ ਜੋ ਮਾਨ ਸਰਕਾਰ ਆ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ। ਅਸੀਂ ਸਾਰੀਆਂ ਪੰਚਾਇਤਾਂ ਇਹ ਟੀਮ ਦਾ ਹਿੱਸਾ ਬਣੇ ਹਾਂ। ਧੰਨਵਾਦ ਜੀ।